ਡਿਸਕ ਜਿੰਦਰਾ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਉਹਨੂੰ ਆਪਾਂ ਮੋਡੀਫਾਈ ਕਰਕੇ ਫੋਰ ਇਨ ਵਨ ਡਿਸਕ ਜਿੰਦਰਾ ਬਣਾਇਆ ਸੀ, ਜਿਹੜਾ ਉਹ ਚਾਰ ਕੰਮ ਕਰਦਾ, ਵੱਟ ਨਾਲ ਮਿੱਟੀ ਲਾਉਣੀ, ਛਿੱਲਣੀ, ਵੱਟ ਪਾਉਣੀ। ਜਿਹੜਾ ਚੌਥਾ ਕੰਮ ਕਰਦਾ, ਉਹਦੇ ਵਿੱਚ ਆਪਾਂ ਆ ਮਾੜਾ ਨੇੜਿਓਂ ਦਿਖਾ ਦਈ, ਆਪਾਂ ਐਪਲੀਮੈਂਟ ਲਾਇਆ ਇੱਕ ਸਿਸਟਮ ਬਣਾ ਕੇ, ਇਹ ਇੱਕੇ ਗੇੜੇ ਦੇ ਵਿੱਚ ਦੋ ਵੱਟਾਂ ਇਕੱਠੀਆਂ ਪਾਉਣ ਦਾ, ਆਲੂਆਂ ਦੇ ਵਿੱਚ ਸਪੈਸ਼ਲ ਵੱਟ ਪਾਉਣ ਵਾਸਤੇ, ਸਬਜ਼ੀਆਂ ਵਾਲਿਆਂ ਵਾਸਤੇ ਇੱਕੇ ਗੇੜੇ 'ਚ ਦੋ ਵੱਟਾਂ ਇਕੱਠੀਆਂ ਜਾਂ ਆੜ ਬਣਾਉਣ ਦਾ। ਇਹ ਇਸ ਤਰ੍ਹਾਂ ਜਦੋਂ ਉੱਪਰ ਹੁੰਦਾ ਉਸ ਤੋਂ ਉਦੋਂ ਇਹ ਜਿੰਦਰੇ ਦਾ ਕੰਮ ਦਿੰਦਾ। ਜਦੋਂ ਆਪਾਂ ਇਹ ਤੋਂ ਆੜ ਵਾਸਤੇ ਕੰਮ ਲੈਣਾ, ਉਹਦੇ ਬਾਰੇ ਤੁਹਾਨੂੰ ਵੀਡੀਓ 'ਚ ਦੱਸਾਂਗੇ ਸਾਰਾ। ਇਹਦੀਆਂ ਪਿੰਨਾਂ ਇੱਥੋਂ ਕੱਢ ਕੇ ਆਹ ਇਹਨੂੰ ਥੱਲੇ ਕਰਕੇ ਇਸ ਤਰ੍ਹਾਂ ਕਰ ਲੈਣਾ, ਇੱਥੇ ਪਿੰਨਾਂ ਪੈ ਜਾਣੀ। ਉਸ ਤੋਂ ਬਾਅਦ ਇਹ ਕੋਈ ਬਾਹਲਾ ਔਖਾ ਕੰਮ ਹੈ ਨਹੀਂਗਾ, ਬੜੇ ਆਰਾਮ ਨਾਲ ਹੋ ਜਾਂਦਾ, ਇਕੱਲਾ ਬੰਦਾ ਵਧੀਆ ਕਰ ਸਕਦਾ। ਤੇ ਇਹਦੇ ਕਿੱਲੀਆਂ ਪਾ ਦੇਣੀਆਂ ਆਪਾਂ ਅਗਲੇ ਪਾਸੇ ਹੀ। ਇਸ ਤੋਂ ਬਾਅਦ ਕਿੱਲੀਆਂ ਪੈਣ ਤੋਂ ਬਾਅਦ ਇਹ ਆਪਣਾ ਜਿਹੜਾ ਹੈਗਾ ਇਹ ਤਿਆਰ ਹੋ ਗਿਆ ਆੜ ਬਣਾਉਣ ਵਾਸਤੇ। ਜੇ ਆਪਾਂ ਇਹਨੂੰ ਛੋਟੀ ਪਾਉਣੀ ਹੈ ਵੱਟ, ਛੋਟੀ ਆੜ ਬਣਾਉਣੀ, ਤੇ ਇਹਨੂੰ ਥੋੜਾ ਨੇੜੇ ਕਰ ਲਓ, ਇਹ ਉਸ ਹਿਸਾਬ ਨਾਲ ਬਾਹਰ ਅੰਦਰ ਨੂੰ ਹੋ ਜਾਂਦੇ ਆ। ਤੇ ਬਾਕੀ ਆਪਾਂ ਇਹ ਤੁਹਾਨੂੰ ਚਲਾ ਕੇ ਵਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਕੰਮ ਕਰੂਗਾ, ਇਹ ਇਹਦਾ ਕੰਮ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੇ ਇਹਦਾ ਖਾਲ ਬਣਿਆ ਹੋਇਆ ਤੇ ਇਹਦੀ ਆਪਣਾ ਚੱਲਦੇ ਦੀ ਵੀਡੀਓ ਦਿਖਾ ਦਿੰਨੇ ਆ। ਆ ਜੀ ਆਪਾਂ ਇਹਦੇ ਨਾਲ ਖਾਲ ਬਣਾਇਆ, ਇੱਕੇ ਗੇੜੇ ਆੜ ਬਣਾਈ ਆ ਪਾਣੀ ਵਾਸਤੇ, ਆਲੂਆਂ ਵਿੱਚ ਵੱਟ ਪਾਉਣ ਵਾਸਤੇ। ਤੇ ਬਾਕੀ ਇਹ ਇੱਥੇ ਮਿੱਟੀ ਸੁੱਕੀ ਸੀਗੀ, ਇਸ ਤੋਂ ਵੀ ਜ਼ਿਆਦਾ ਬੱਤਰ ਜ਼ਮੀਨ ਤੇ ਸਫਾਈ ਆਊਗੀ। ਹੁਣ ਤੁਹਾਨੂੰ ਟਰੈਕਟਰ ਦਾ ਵਰਕ ਕਰਦੇ ਦੀ ਵੀਡੀਓ ਦਿਖਾਉਣੀ। ਹਾਂਜੀ ਕਿਸਾਨ ਵੀਰੋ, ਆਹ ਨਾ ਬਿਲਕੁਲ ਪਲੇਨ ਜ਼ਮੀਨ ਆ, ਤੁਸੀਂ ਦੇਖੋ ਇਹਦੇ ਇੱਕ ਰੋਟਾਵੇਟਰ ਮਾਰਿਆ ਸਿਰਫ, ਤੇ ਇਹਦੇ ਵਿੱਚ ਤੁਹਾਨੂੰ ਆਪਾਂ ਦਿਖਾਉਣੇ ਆ ਕਿਸ ਤਰ੍ਹਾਂ ਇੱਕੋ ਟਾਈਮ ਦੇ ਵਿੱਚ ਜਿਹੜੇ ਦੋ ਵੱਟਾਂ ਜਾਂ ਆੜ ਬਣਦੀ ਆ ਆਲੂ ਵਾਸਤੇ ਤੇ ਸਬਜ਼ੀ ਵਾਸਤੇ ਸਪੈਸ਼ਲ। ਟਰੈਕਟਰ ਤੇ ਵੀ ਕੋਈ ਲੋਡ ਨਹੀਂਗਾ ਕਿਸੇ ਤਰ੍ਹਾਂ ਦਾ। ਤੁਸੀਂ ਦੇਖ ਸਕਦੇ ਹੋ ਪੂਰੀ ਡੂੰਘੀ, ਪੂਰੀ ਵਧੀਆ ਹੈਵੀ ਵੱਟ ਪਈ ਜਾਂਦੀ ਆ। ਇਹ ਜਿਹੜਾ ਇਹ ਜਿੰਦਰਾ ਹੈਗਾ ਚਾਰ ਕੰਮ ਕਰਦਾ। ਇਹਦੇ ਆਪਾਂ ਵੈਸੇ ਵੀਡੀਓ ਬਹੁਤ ਪਾਈ ਆ, ਵਰਕਿੰਗ ਦੀ ਵੀਡੀਓ ਮੰਗੀ ਆ ਬਹੁਤ ਜਣਿਆਂ ਨੇ, ਇਸ ਕਰਕੇ ਤੁਹਾਨੂੰ ਵਰਕਿੰਗ ਦੀ ਵੀਡੀਓ ਦਿਖਾ ਰਹੇ ਆ ਆਪਾਂ। ਟਰੈਕਟਰ ਤੇ ਵੀ ਕੋਈ ਇੰਨਾ ਜ਼ਿਆਦਾ ਲੋਡ ਨਹੀਂ ਆਉਂਦਾ, ਵਧੀਆ ਤੁਰਿਆ ਜਾਂਦਾ ਤੇ ਬਹੁਤ ਵਧੀਆ ਕੰਮ ਹੈ। ਵੱਟ ਵੀ ਪੂਰੀ ਪ੍ਰੈਸ ਹੈਗੀ ਆ, ਇਸ ਤਰ੍ਹਾਂ ਹੈ ਨਹੀਂ ਵੀ ਆਪਾਂ ਕਹਿ ਸਕਦੇ ਬੈਠੂਗੀ। ਆ ਦੇਖੋ ਜੀ, ਖਾਲ ਜਿਹੜਾ ਹੈਗਾ ਪੂਰਾ ਡੂੰਘਾ ਗੋਡੇ ਗੋਡੇ ਬੰਦੇ ਤੇ ਬਣਿਆ ਪਿਆ ਹੈਗਾ। ਘੱਟੋ ਘੱਟ ਵੀ ਤੁਸੀਂ ਉੱਪਰ ਤੋਂ ਦੋ ਫੁੱਟ, ਥੱਲੋਂ ਡੇਢ ਫੁੱਟ ਚੌੜਾ ਹੈਗਾ। ਬਹੁਤ ਵਧੀਆ ਪ੍ਰੈਸ ਕਰਕੇ ਬਣਿਆ ਹੋਇਆ, ਪਾਣੀ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਵਧੀਆ ਪਾਣੀ ਆਲੂਆਂ ਚ ਲਾਉਣਾ ਜਾਂ ਸਬਜ਼ੀ ਲਾਉਣੀ ਹੈ, ਉਸ ਵਾਸਤੇ ਬੈਸਟ ਹੈ। ਇਹਦੇ ਨਾਲ ਹੀ ਵੱਟ ਦੇ ਨਾਲ ਵੱਟ ਪਾਉਣੀ, ਇੱਥੇ ਨਾਲ ਹੋਰ ਤੋਰ ਕੇ ਹੋਰ ਵਧੀਆ ਵੱਟ ਬਣ ਜੂਗੀ। ਬਾਕੀ ਕਰੋ ਚੈੱਕ ਕੰਮ ਜੀ। ਧੰਨਵਾਦ ਜੀ ਸਾਰਿਆਂ ਦਾ।